ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਤੁਹਾਨੂੰ ਦੱਸਾਂਗੇ ਕਿ ਗੁੰਮ piping, ਜੋ ਕਿ ਇਨਵਿਜ਼ੀਬਲ piping ਵੀ ਕਿਹਾ ਜਾਂਦਾ ਹੈ, ਕਿਵੇਂ ਲਗਾਈ ਜਾਂਦੀ ਹੈ। ਇਸ ਤਰ੍ਹਾਂ ਅਸੀਂ ਗਲੇ ਨੂੰ ਕੱਪੜੇ ਤੇ ਚਿਪਕਾ ਲਵਾਂਗੇ। ਗਲਾ ਚਿਪਕ ਜਾਣ ਤੋਂ ਬਾਅਦ ਵਾਧੂ ਕੱਪੜਾ ਕੱਟ ਲਵਾਂਗੇ ਤੇ ਜਿਹੜਾ ਇਹ ਬਚਦਾ ਕੱਪੜਾ ਹੋਵੇਗਾ, ਸਿਲਾਈ ਦੇ ਨਾਲ ਇਸ ਨੂੰ ਅਸੀਂ ਅੰਦਰ ਨੂੰ ਫੋਲਡ ਕਰ ਲਵਾਂਗੇ। ਕੱਪੜਾ ਫੋਲਡ ਹੋ ਜਾਣ ਤੋਂ ਬਾਅਦ ਗਲੇ ਦੇ ਨਾਲ ਨਾਲ ਇੱਕ ਹੋਰ ਸਿਲਾਈ ਲਗਾਵਾਂਗੇ। ਇਹ ਸਿਲਾਈ ਜਿਹੜੀ ਹੈ piping ਦੀ ਮਦਦ ਲਈ ਲਾਈ ਜਾਂਦੀ ਹੈ ਵੀ piping ਕਿੱਥੇ ਕੁ ਲਗਾਉਣੀ ਹੈ। ਇਸ ਤਰ੍ਹਾਂ ਅਸੀਂ piping ਦਾ ਇਹ ਵਾਲਾ ਹਿੱਸਾ ਲੈ ਕੇ ਇੱਥੇ ਰੱਖ ਕੇ ਸਿਲਾਈ ਲਗਾ ਲਵਾਂਗੇ। piping ਲੱਗ ਜਾਣ ਤੋਂ ਬਾਅਦ ਇਹਦਾ ਸੈਂਟਰ ਕਰਾਂਗੇ। ਸੈਂਟਰ ਕਰਕੇ ਤੇ ਇਸ ਦੇ ਸੈਂਟਰ ਦੇ ਵਿੱਚ ਇੱਕ ਨਿਸ਼ਾਨ ਲਗਾ ਲਵਾਂਗੇ। ਨਿਸ਼ਾਨ ਲਗਾ ਕੇ ਇਸ ਤਰ੍ਹਾਂ ਇਸ ਨੂੰ ਜੈਂਪਰ ਦੇ ਉੱਤੇ ਇਸ ਸਾਈਡ ਰੱਖ ਕੇ ਇਸ ਤਰ੍ਹਾਂ ਸੈਂਟਰ ਸਿਲਾਈ ਕਰ ਲਾਂਗੇ। ਸਿਲਾਈ ਕਰਨ ਤੋਂ ਬਾਅਦ ਗਲਾ ਟਿਕ ਜਾਵੇਗਾ ਤੇ ਨਾਲ ਨਾਲ ਫਿਰ ਅਸੀਂ ਸਿਲਾਈ ਲਗਾਵਾਂਗੇ। ਸਿਲਾਈ ਲਗਾ ਕੇ ਇਸ ਨੂੰ ਸੈਂਟਰ ਵਿੱਚੋਂ ਅਸੀਂ ਕੱਟ ਦੇਵਾਂਗੇ ਤੇ ਛੋਟੇ ਛੋਟੇ ਕੱਟ ਦੇ ਕੇ ਇਸ ਨੂੰ ਅਸੀਂ ਫੋਲਡ ਕਰ ਦੇਵਾਂਗੇ। ਵੀਡੀਓ ਦੇਖਣ ਲਈ ਧੰਨਵਾਦ।
ਸੂਟ ਚਿਣ ਕੇ ਤੂੰ।